ਹੋਇਆ ਕੰਮ ਕਰਨ ਲੱਗ ਜਾਂਦਾ, ਕਹਿੰਦਾ ਜੀ ਮੈਂ ਘਰ ਵਿਹਲਾ ਨਹੀਂ ਬਹਿ ਸਕਦਾ, ਮੇਰਾ ਨਹੀਂ ਦਿਲ ਲੱਗਦਾ ਜੀ, ਮੈਂ ਤਾਂ ਕੰਮ ਕਰਦਾ ਰਵਾਂ ਠੀਕ ਰਹਿਣਾ, ਐਤਵਾਰ ਵਾਲੇ ਦਿਨ ਵੀ ਕੰਮ ਤੇ ਹੀ ਜਾਂਦਾ ਜੀ ਮੈਂ ਤਾਂ, ਕਿਉਂਕਿ ਕਰੇ ਕੀ, ਫੁਰਨੇ ਇੰਨੇ ਵਧੇ ਹੋਏ ਨੇ ਅੰਦਰੋਂ, ਉਹ ਫਿਰ ਜਦੋਂ ਥੋੜ੍ਹਾ ਜਿਹਾ ਕੰਮ ਕਰਦੇ ਨੇ ਉੱਧਰ ਧਿਆਨ ਡਾਇਵਰਟ ਹੋ ਜਾਂਦਾ। 18-18 ਘੰਟੇ ਕੰਮ ਕਰੀ ਜਾਂਦੇ ਨੇ, ਸਾਰਾ ਸਾਰਾ ਹਫ਼ਤਾ ਕੰਮ ਕਰੀ ਜਾਂਦੇ ਨੇ, ਫਿਰ ਜਦੋਂ ਸ਼ਾਂਤੀ ਦੇ ਵਿੱਚ ਨੀਂਦ ਨਹੀਂ ਆਉਂਦੀ ਫਿਰ ਨਸ਼ਾ ਪੀ ਲੈਂਦੇ ਨੇ ਵੀ ਇੱਕਦਮ ਸਾਡਾ ਸਰੀਰ ਬੋਡੀ ਡਿਸਕਨੈਕਟ ਹੋਵੇ ਤੇ ਅਸੀਂ ਸੌ ਜਾਈਏ ਬਸ, ਨੀਂਦ ਨਹੀਂ ਆਉਂਦੀ, ਹੁੰਦਾ ਹੀ ਨਹੀਂ ਕੁਛ। ਔਰ ਅੱਗ ਦੇ ਨਾਲ ਬਲੇ ਹੋਏ ਨੇ, ਔਰ ਬਾਹਰੋਂ ਬਾਹਰੋਂ ਨਹੀਂ ਕਿਸੇ ਨੂੰ ਮਹਿਸੂਸ ਕਰਾਉਂਦੇ, ਬਾਹਰੋਂ ਤਾਂ ਕਹਿੰਦੇ ਨੇ ਜੀ ਬੜਾ ਬਹੁਤ ਵਧੀਆ ਹਾਈ ਸਟੈਂਡਰਡ ਹੈ ਸਾਡਾ ਸਾਰਾ ਕੁਛ, ਕੁਛ ਨਹੀਂ ਹੈਗਾ, ਗੁਰੂ ਨੂੰ ਪਤਾ ਖਾਲੀ ਨੇ, ਅੱਗ ਨਾਲ ਭਰੇ ਹੋਏ ਅੰਦਰੋਂ, ਕੁਛ ਨਹੀਂ ਹੈ, ਅਸ਼ਾਂਤ ਨੇ, ਨਾ ਇਹਨਾਂ ਨੂੰ ਨੀਂਦ ਆਉਂਦੀ ਹੈ, ਨਾ ਇਹਨਾਂ ਨੂੰ ਚੱਜ ਨਾਲ ਭੁੱਖ ਲੱਗਦੀ ਹੈ, ਨਾ ਇਹ ਜੀਵਨ ਨੂੰ ਇੰਜੋਏ ਕਰ ਰਹੇ ਹੈ ਇਸ ਲਾਈਫ ਨੂੰ ਆਪਣੀ ਨੂੰ, ਭਾਵੇਂ ਜਿੱਥੇ ਮਰਜ਼ੀ ਵਸਦੇ ਆ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਇਹ ਤਾਂ ਮਾਇਆ ਦੀਆਂ ਵਡਿਆਈਆਂ ਨੇ, ਸਗੋਂ ਜਿੰਨੀ ਵਧਾ ਲੈਂਦੇ ਨੇ ਓਨਾ ਵਜਨ ਜ਼ਿਆਦਾ ਚੱਕਿਆ ਜਾਂਦਾ, ਹੋਰ ਫਸ ਜਾਂਦੇ ਆ। ਤਾਂ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ, ਬਚਪਨ ਤੋਂ ਲੈ ਕੇ ਬਜ਼ੁਰਗੀ ਦੀ ਉਮਰ ਤੱਕ ਜੀਵਨ ਨਹੀਂ ਜਿਉਣਾ ਆਉਂਦਾ ਬੰਦੇ ਨੂੰ, ਚਾਹੇ ਕੋਈ ਜਿੱਡਾ ਮਰਜ਼ੀ ਹੋਵੇ, ਸਰਦਾਰ ਆ, ਅਮੀਰ ਆ, ਗਰੀਬ ਆ, ਸੇਠ ਆ, ਜੀਵਨ ਨਹੀਂ ਜਿਉਣਾ ਆਇਆ, ਫੁਰਨਿਆਂ ਨੂੰ ਮੇਨਟੇਨ ਨਹੀਂ ਕਰਨਾ ਆਉਂਦਾ। ਤਾਂ ਉਹ ਕਹਿੰਦੇ ਵੀ ਇਸ ਤਰ੍ਹਾਂ ਕਰੋ, ਤੁਸੀਂ ਸਤਿਗੁਰ ਜੀ ਦੀ ਚਟਸਾਲ ਦੇ ਵਿੱਚ ਜਾਓ। ਦੇਖੋ ਦੁਨੀਆ ਦੀ ਪੜ੍ਹਾਈ ਜਿਹੜੀ ਹੁੰਦੀ ਏ ਅਧੂਰੀ ਹੁੰਦੀ ਹੈ। ਜਿਵੇਂ ਹੁਣ ਖੋਜ ਤਾਂ ਹੋ ਗਈ ਵੀ ਆਹ ਹਵਾ ਦੇ ਗੁਣ ਨੇ ਜੀ, ਇਸ ਤਰ੍ਹਾਂ ਬ੍ਰਹਿਮੰਡ ਵਿੱਚ ਮੀਂਹ ਪੈਂਦਾ ਹੈ ਜੀ, ਇਸ ਤਰ੍ਹਾਂ ਆਹ ਹੈ, ਪਰ ਉਹ ਖੋਜ ਅਧੂਰੀ ਹੈ। ਹੁਣ ਕਹਿ ਦਿੰਦੇ ਨੇ 1 ਤੇ 1 2, ਤਾਂ ਗੁਰੂ ਨਾਨਕ ਦੇਵ ਜੀ ਪਾਂਧੇ ਨੂੰ ਪੁੱਛਦੇ ਨੇ ਵੀ 1 ਤੇ 1 2 ਤਾਂ ਹੋ ਗਿਆ, ਪਹਿਲਾਂ ਇਹ ਦੱਸ ਵੀ 1 ਕਿੱਥੋਂ ਆਇਆ? ਉਹ ਹੁਣ ਪਾਂਧਾ ਕਹਿੰਦਾ ਮੈਨੂੰ ਵੀ ਨਹੀਂ ਪਤਾ। ਜੇ ਕਹਦੇ ਤਾਂ ਊੜਾ, ਅੱਗੇ ਬੋਲ ਐੜਾ, ਉਹ ਆਂਹਦੇ ਪਹਿਲਾਂ ਇਹ ਦੱਸ ਊੜਾ ਕਿੱਥੋਂ ਆਇਆ? ਤੇ ਜਦੋਂ ਤੈਨੂੰ ਮੁੱਢ ਦਾ ਨਹੀਂ ਪਤਾ, ਮੂਲ ਦਾ ਨਹੀਂ ਪਤਾ, ਕਿੱਥੋਂ ਇਹ ਖੇਲ ਸ਼ੁਰੂ ਹੋਈ ਹੈ, ਕਿਵੇਂ, ਤੇ ਫਿਰ ਤੂੰ ਕਾਹਦਾ ਪਾਂਧਾ? ਪਹਿਲਾਂ ਮੈਨੂੰ ਇਹ ਦੱਸ ਨਾ 1 ਕਿੱਥੋਂ ਆਇਆ, ਇਹ ਕਿੱਥੋਂ ਆਇਆ? ਤੇ ਉਹਨਾਂ ਨੂੰ ਕਹਿਣ ਲੱਗੇ ਤਾਂ ਬਈ ਹੋਰ ਹੀ ਕੋਈ ਗੱਲਾਂ ਕਰਦਾ, ਇਹਨੂੰ ਲੈ ਜਾਓ ਬਈ, ਇਹ ਸਾਡੇ ਵੱਸ ਦਾ ਨਹੀਂ ਹੈਗਾ। ਸੋ ਜਿਹੜੀ ਮਾਇਆ ਦੀ ਪੜ੍ਹਾਈ ਹੈ, ਬੇਸ਼ੱਕ ਉਹਦੇ 'ਚ ਆਪਾਂ 28 28 30 30 ਸਾਲ ਪੜ੍ਹਦੇ ਹਾਂ, 12 ਸਾਲ ਸੈਕੰਡਰੀ ਸਕੂਲ ਦੇ ਵਿੱਚ ਗਏ, ਫਿਰ ਕਾਲਜ ਦੇ ਵਿੱਚ ਗਏ, ਫਿਰ ਯੂਨੀਵਰਸਿਟੀ ਦੇ ਵਿੱਚ ਗਏ, ਤੇ ਸਾਰੀ ਉਮਰ ਆਪਣੀ 27 28 ਸਾਲ ਤੱਕ ਜਾ ਕੇ ਪੜ੍ਹਾਈ ਪੂਰੀ ਹੁੰਦੀ ਆ, ਫਿਰ ਜੋਬ ਕਰਦੇ ਆ। ਪਰ ਸਾਨੂੰ ਆਪਦੇ ਮੂਲ ਦਾ ਪਤਾ ਨਹੀਂ ਲੱਗਦਾ 28 29 ਸਾਲ ਦੇ ਕੇ। ਛੋਟੇ 3 ਸਾਲ ਦੇ, 3-4 ਸਾਲ ਦੇ ਬੱਚੇ ਨੂੰ ਸੁਬਾਹ 7-8 ਵਜੇ ਸਕੂਲ ਭੇਜ ਦਿੰਦੇ ਆ, 2 ਵਜੇ ਆਉਂਦਾ ਉਹ। ਕਿੰਨੀ ਮਿਹਨਤ ਆਪਾਂ ਕਰਾਉਂਦੇ ਆ ਤੇ ਆਪ ਕੀਤੀ ਹੈ। 3-4 ਸਾਲ ਦੀ ਉਮਰ ਤੋਂ 8-8 9-9 ਘੰਟੇ ਸਕੂਲਾਂ ਵਿੱਚ ਜਾਣਾ ਤੇ 30 32 ਸਾਲ ਤੱਕ ਇਹੀ ਕੁਛ ਕਰੀ ਜਾਂਦੇ ਆ, ਤੇ ਮੂਲ ਦਾ, ਸੱਚ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਮਨ ਨੂੰ ਸ਼ਾਂਤੀ ਕਿਵੇਂ ਪਤਾ ਨਹੀਂ ਲੱਗਿਆ ਜਰਾ ਵੀ। ਤੇ ਸਿਰਫ ਉਹੀ ਯਾਦ ਕਰਾਈ ਗਏ, ਫਲਾਣੀ ਲੜਾਈ ਕਦੋਂ ਹੋਈ ਜੀ, ਇੰਡੀਆ ਤੇ ਅਟੈਕ ਕਦੋਂ ਹੋਏ ਜੀ, ਫਲਾਣੇ ਰਾਜੇ ਦਾ ਕੀ ਨਾਂ ਸੀ, ਉਹਦੇ ਪਿਓ ਦਾ ਕੀ ਨਾਂ ਸੀ, ਉਹ ਕਦੋਂ ਜੰਮਿਆ ਸੀ, ਆਹੀ ਕੋ ਪੜ੍ਹ ਪੁੜ੍ਹ ਕੇ ਚਲੋ ਜੀ ਟਾਈਮ ਪਾਸ।
ਮਲਟੀਪਲੀਕੇਸ਼ਨ ਕਰੋ ਜੀ, ਫਿਜ਼ਿਕਸ ਪੜ੍ਹੋ ਜੀ। ਹਜੇ ਤਾਈਂ ਸਾਇੰਸ ਇਹ ਕਹਿੰਦੀ ਹੈ ਵੀ ਜਿਹੜੇ ਬੰਦੇ ਦਾ ਜਨਮ ਹੈ ਉਹ ਬਾਂਦਰ ਵਿੱਚੋਂ ਹੋਇਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਬਾਂਦਰ ਕਿਹੜੀ ਜੂਨ ਹੈ, ਬੰਦਰ ਕਿਹੜੀ ਜੂਨ ਹੈ। ਬਾਂਦਰ 'ਚ ਬੰਦਾ ਕਿਵੇਂ ਪੈਦਾ ਹੋ ਜਾਏਗਾ? ਠੀਕ ਹੈ ਜੀ, ਨੰਬਰ ਮਿਲਦੇ ਪਏ ਨੇ ਵੀ ਬਾਂਦਰ 'ਚੋਂ ਹੀ ਬੰਦਾ ਹੋਇਆ ਜੀ, 80 ਨੰਬਰ ਆ ਗਏ ਤੁਹਾਡੇ, ਚਲੋ ਜੀ। ਤੇ ਉਹ ਕੀ ਹੋਇਆ? ਸਭ ਝੂਠ ਚੱਲਦਾ ਪਿਆ ਇੱਥੇ, ਭਰਮ ਦਾ ਸੰਸਾਰ ਹੈ। ਕੋਈ ਇੱਥੇ ਸਕੂਲ, ਕੋਈ ਇੱਥੇ ਨਹੀਂ। ਜਿੰਨੀ ਕੁ ਕਿਸੇ ਨੂੰ ਨੌਲੇਜ ਬਣੀ, ਉਸੇ ਉੱਪਰ ਉਹਨੇ ਸਕੂਲ ਖੋਲ੍ਹ ਲਿਆ, ਉੱਥੋਂ ਹੀ ਉਹ ਪੜ੍ਹਾਉਣ ਲੱਗ ਗਿਆ, ਉਸੇ ਉੱਪਰ ਉਹਨੇ ਕਾਲਜ ਖੋਲ੍ਹ ਲਿਆ। ਤਾਂ ਇਹ ਕਹਿੰਦੇ ਬਿਨ ਨਾਵੇਂ ਜੱਗ ਕਮਲਾ ਫਿਰਿਆ। ਕਿਸੇ ਨੂੰ ਇਹ ਨਹੀਂ ਪਤਾ ਲੱਗਾ ਵੀ ਜਿਹੜੀ ਅਸ਼ਾਂਤੀ ਹੈ, ਸਾਡੇ ਮਨ ਦਾ ਬੈਲੈਂਸ ਹੈ। ਅੱਜ ਡਾਕਟਰ ਨੇ, ਸਾਈਕੈਟਰਿਸਟ ਨੇ, ਇੱਥੇ ਸ਼ਾਇਦ ਬੈਠੇ ਵੀ ਹੋਣ, ਸਾਈਕੈਟਰਿਸਟ ਡਾਕਟਰ ਵੀ ਨੇ, ਮੈਂਟਲੀ ਹੈਲਥ ਨੂੰ ਠੀਕ ਕਰਨ ਵਾਲੇ ਵੀ ਵੱਡੇ ਵੱਡੇ ਹਸਪਤਾਲ ਖੁੱਲ੍ਹੇ ਨੇ। ਉਹਨਾਂ ਕੋਲ ਵੀ ਜਦੋਂ ਤੁਸੀਂ ਚਲੇ ਜਾਂਦੇ ਹੋ, ਸਰਵੇ ਹੋਇਆ ਉਸ ਦਿਨ ਵਿਖਾਉਂਦੇ ਪਏ ਸੀਗੇ, USA ਦਾ ਸਰਵੇ ਸੀਗਾ, ਸਾਈਕੈਟਰਿਸਟ ਡਾਕਟਰ ਨੂੰ ਉਹਨਾਂ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਮਰੀਜ਼ ਤੁਹਾਡੇ ਤੋਂ ਜਿਹੜੇ ਡਿਪਰੈਸਡ ਆਉਂਦੇ ਹੈ, ਵਿਚਾਰਾਂ ਵਿੱਚ ਆਉਂਦੇ ਨੇ, ਕਿੰਨੇ ਪਰਸੈਂਟ ਮਰੀਜ਼ ਠੀਕ ਹੋ ਕੇ ਜਾਂਦੇ ਆ ਤੁਹਾਡੇ ਕੋਲੋਂ। ਸਰਵੇ ਚੱਲਿਆ ਉਸ ਦਿਨ, ਕਿਸੇ ਏਜੰਸੀ ਨੇ ਕੀਤਾ, ਉਹ ਦਿਖਾਉਂਦੇ ਪਏ ਸੀਗੇ। ਤਾਂ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਇੰਟਰਵਿਊ ਦੇ ਵਿੱਚ ਵੀ 2-2 ਮਿੰਟ ਸਾਰਿਆਂ ਦਾ ਕਲਿੱਪ ਦਿਖਾਇਆ, ਤੇ ਉਹ ਬਾਅਦ 'ਚ ਉਹਨਾਂ ਨੇ ਦੱਸਿਆ ਨਿਚੋੜ, ਕਹਿੰਦੇ 100 ਵਿੱਚੋਂ ਸਿਰਫ 3 ਜਾਂ 4% ਮਰੀਜ਼ ਠੀਕ ਹੁੰਦਾ, ਹੱਦ 5%। ਬਾਕੀ 2, 4, 5 ਬੰਦੇ 100 ਪਿੱਛੇ ਭਾਵੇਂ ਉਹਨਾਂ ਤੇ ਕੋਈ ਕਿਰਪਾ ਹੋ ਜੇ, ਉਹ ਕਹਿ ਦਿੰਦਾ ਵੀ ਮੈਂ ਡਿਪਰੈਸ਼ਨ ਲੋਸ ਕਰ ਗਿਆ। ਨਹੀਂ ਹੁੰਦਾ, ਕਿਉਂਕਿ ਵਿਚਾਰਾਂ ਦੀ ਖੇਡ ਨਾ ਡਾਕਟਰ ਨੂੰ ਪਤਾ ਹੈ, ਨਾ ਮਰੀਜ਼ ਨੂੰ ਪਤਾ ਹੈ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਕਹਿੰਦੇ ਨਾ ਵੈਦ ਤੋਂ ਆਰਾਮ ਆਉਣਾ, ਨਾ ਦਵਾਈ ਤੋਂ ਆਰਾਮ ਆਉਣਾ, ਨਾ ਭੈਣ ਤੋਂ ਆਰਾਮ ਆਉਣਾ, ਨਾ ਭਾਈ ਤੋਂ ਆਰਾਮ ਆਉਣਾ। ਗੁਰਬਾਣੀ ਗੁਰੂ ਕਹਿੰਦੇ ਨੇ ਵੈਦੋ ਨਾ ਵਾਈ, ਵੈਦ ਨਾ ਦਵਾਈ, ਭੈਣੋ ਨਾ ਭਾਈ, ਨਾ ਭੈਣ ਨਾ ਭਰਾ, ਏਕੋ ਸਹਾਈ ਰਾਮ ਹੈ। ਕੀਤਾ ਜਾ ਕਾ ਹੋਵੈ, ਪਾਪਾ ਮੱਲੋ ਧੋਵੈ, ਸੋ ਸਿਮਰੋ ਪ੍ਰਧਾਨ ਹੈ। ਉਹ ਪ੍ਰਧਾਨ ਨੂੰ ਸਿਮਰੋ, ਪ੍ਰਧਾਨ ਜੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੂੰ ਸਿਮਰੋ, ਉਹ ਸਾਰੀ ਸੱਤਾ ਦੇ ਰਾਜੇ ਨੇ। ਤੇ ਫਿਰ ਆਪਾਂ ਨੂੰ ਗੁਰੂ ਦੱਸਦੇ ਨੇ ਵੀ ਇਹ ਜਿਹੜਾ ਤੁਹਾਨੂੰ ਇੱਕ ਕੰਮ ਹੈ, ਇੱਕ ਵਿਚਾਰ ਆਇਆ, ਵਿਚਾਰ ਦੇ ਨਾਲ ਫਿਰ ਵਿਚਾਰ ਆ ਗਿਆ, ਫਿਰ ਫਿਰ ਵਿਚਾਰ ਆ ਗਿਆ, ਉਹਦੇ ਵਿੱਚ ਤੁਹਾਡਾ ਮਨ ਡਾਈਵਰਟ ਹੋ ਕੇ ਇੱਕਦਮ ਲੋਸ ਹੋ ਜਾਂਦਾ ਹੈ। ਤੁਸੀਂ ਇਹਨੂੰ ਦੇਖੋ ਵੀ ਕਿਵੇਂ ਠੀਕ ਕਰਨਾ। ਤਾਂ ਫਿਰ ਗੁਰੂ ਸਾਨੂੰ ਕਹਿੰਦਾ ਹੈ ਕਿ ਤੁਸੀਂ ਕਰਮ ਦੇ ਵਿੱਚ ਸਿੱਧਾ ਨਹੀਂ ਜੁੜਨਾ। ਤੁਸੀਂ ਗੁਰੂ ਨੇ ਸਾਨੂੰ ਸਮਝਾਇਆ ਹੈ, ਸ਼ਬਦ ਦੇ ਅਭਿਆਸ ਤੋਂ ਬਿਨਾਂ, ਗੁਰਮੰਤਰ ਤੋਂ ਬਿਨਾਂ ਕੋਈ ਵੀ ਸੰਸਾਰ ਦਾ ਕੰਮ ਨਹੀਂ ਕਰਨਾ। ਉਹ ਤੁਹਾਨੂੰ ਫਸਾ ਲਏਗਾ, ਤੁਹਾਨੂੰ ਘਾਟੇ 'ਚ ਪਾ ਦੇਗਾ। ਉਧਰੋਂ ਸਵਾਸ ਚੱਲੀ ਜਾਂਦੇ ਆ, ਸਵਾਸ ਚੱਲ ਰਹੇ ਨੇ ਤੇ ਗਿਣਤੀ ਦੇ ਸਵਾਸ ਨੇ, ਖਤਮ ਹੁੰਦੇ ਪਏ ਨੇ। ਤੁਹਾਨੂੰ ਐਸੀ ਨਹੀਂ ਤੁਹਾਡਾ ਖਤਮ ਹੋਇਆ, ਤੁਹਾਨੂੰ ਇਹ ਨਹੀਂ ਪਤਾ ਵੀ ਕੀ ਕਰਾਂ ਕੀ ਨਾ ਕਰਾਂ, ਸਵਾਸ ਖਤਮ, ਚੱਲ ਵੀ ਜੂਨ 'ਚ। ਕਿਉਂਕਿ ਉਹਨੂੰ ਇਲਿਊਜ਼ਨ ਦੇ ਵਿੱਚੋਂ ਨਿਕਲਿਆ ਹੀ ਨਹੀਂ ਗਾ। ਉਹਨੂੰ ਇਹ ਹੀ ਨਹੀਂ ਪਤਾ ਮੈਂ ਬੱਚੇ ਪਾਲਣੇ ਆ ਕਿ ਮੈਂ ਆਪ ਖੁਦ ਇੰਜੋਏ ਕਰਨਾ ਹੈ, ਕਿ ਮੈਂ ਪੈਸਾ ਕਮਾਉਣਾ ਕਿ ਮੈਂ ਨਹੀਂ ਕਮਾਉਣਾ। ਉਹ ਤਾਂ ਸਾਰੀ ਉਮਰ ਇਸੇ ਉਲਝਣ 'ਚ ਰਿਹਾ। ਤੇ ਜੇ ਉਹ ਸਿਮਰਨ ਵੀ ਕਰਦਾ ਤੇ ਉਹ ਆਪ ਦੇ ਇਲਿਊਜ਼ਨ ਨੂੰ ਪੂਰਾ ਕਰਨ ਦੇ ਲਈ ਕਰਦਾ, ਹੁਕਮ ਦਾ ਨਹੀਂ ਉਹਨੂੰ ਪਤਾ ਵੀ ਕਿੱਥੋਂ ਇਹ ਖੇਲ ਮਿਲਦੀ, ਕਿਵੇਂ ਸਵਾਸ ਮਿਲਦੇ ਨੇ, ਕਿਵੇਂ ਰਿਜ਼ਕ ਮਿਲਦਾ, ਦੁੱਖ ਸੁੱਖ ਕਿਵੇਂ ਆਉਂਦਾ।
ਇਹ ਫਿਰ ਗੁਰਮੁਖਾਂ ਨੇ ਦਸਵੇਂ ਘਰ ਦੇ ਵਿੱਚ ਬੈਠ ਕੇ ਦਿਵ ਦ੍ਰਿਸ਼ਟੀ ਨਾਲ ਦੇਖਿਆ ਵੀ ਇਹ ਸੰਸਾਰ ਇੰਨਾ ਕਿਵੇਂ ਵਿਚਾਰਾਂ ਦੇ ਵਿੱਚ ਹੈ। ਪਹਿਲਾਂ ਉਹਨਾਂ ਨੇ ਆਪਦੇ ਮਨ ਨੂੰ ਦੇਖਿਆ। ਪੰਜਵੇਂ ਪਾਤਸ਼ਾਹ ਕਹਿੰਦੇ ਫਿਰ ਅਸੀਂ ਇਹ ਦੇਖੀ ਖੇਡ ਵੀ ਇੱਕ ਵਾਰੀ ਜੀਵ ਇੰਨਾ ਖੁਸ਼ ਹੋ ਜਾਂਦਾ ਹੈ, ਦੂਜੇ ਹੀ ਪਲ ਥੋੜ੍ਹੇ ਸਮੇਂ ਬਾਅਦ ਇੰਨਾ ਨੈਗੇਟਿਵ ਹੋ ਜਾਂਦਾ ਹੈ। ਕਦੇ ਜੀਵ ਬਹੁਤਾ ਡਰਨ ਲੱਗ ਜਾਂਦਾ ਹੈ, ਫਿਰ ਥੋੜ੍ਹਾ ਜਿਹਾ ਕਿਤੇ ਆਊਗਾ ਫਿਰ ਉਹ ਨਿਰਭੈ ਹੋ ਜਾਂਦਾ ਹੈ। ਇਹ ਕੀ ਖੇਡ ਆ? ਪੰਜਵੇਂ ਪਾਤਸ਼ਾਹ ਕਹਿੰਦੇ ਹਰਖ ਸੋਗ ਬੈਰਾਗ ਆਨੰਦੀ। ਹਰਖ ਹੋ ਗਿਆ ਮਤਲਬ ਕਦੇ ਤਾਂ ਬਹੁਤ ਖੁਸ਼ ਹੋ ਜਾਣਗੇ, ਹਾਂਜੀ ਹਾਂਜੀ ਠੀਕ ਆ ਜੀ ਬਿਲਕੁਲ, ਫਿਰ ਸੋਗ ਵਿੱਚ ਆ ਜਾਂਦੇ ਆ। ਹਰਖ ਸੋਗ। ਕਦੇ ਵੈਰਾਗ ਕਰਨ ਲੱਗ ਜਾਂਦੇ ਨੇ, ਸਾਡੀ ਆਹ ਨਹੀਂ ਜ਼ਰੂਰਤ ਪੂਰੀ ਹੋਈ, ਆਹ ਨਹੀਂ ਜ਼ਰੂਰਤ ਹੋਈ। ਕਦੇ ਫਿਰ ਕਹਿੰਦੇ ਨਹੀਂ ਨਹੀਂ ਹੁਣ ਠੀਕ ਹੈ ਜੀ, ਮਾਲਕ ਨੇ ਕਰਤੀ ਕਿਰਪਾ। ਹਰਖ ਸੋਗ ਬੈਰਾਗ ਆਨੰਦੀ ਖੇਲ ਰੀ ਦਿਖਾਇਓ। ਇਹ ਖੇਲ ਸਾਨੂੰ ਗੁਰੂ ਨੇ ਦਿਖਾਇਆ ਵੀ ਆਹ ਵੇਖ ਸੰਸਾਰ ਨਾਲ ਪੰਜ ਕੀ ਕਰਦੇ ਪਏ ਆ। ਭਗਤੀ ਵੀ ਹਰਖ ਸੋਗ ਵਿੱਚ ਹੀ ਕਰਦੇ ਆ ਆਪਾਂ, ਵਿਰਾਗ ਆਨੰਦ ਵਿੱਚ ਹੀ ਕਰਦੇ ਆ। ਜਦੋਂ ਥੋੜ੍ਹੀ ਜਿਹੀ ਪਰਿਵਾਰ ਵਿੱਚੋਂ ਜਾਂ ਕਿਤੋਂ ਠੇਸ ਮਿਲੀ ਜਾਂ ਸਾਡੇ ਕੰਮ ਵਿੱਚੋਂ ਠੇਸ ਮਿਲੀ, ਸਰੀਰ ਪਾਸੋਂ ਮਿਲੀ, ਉਦੋਂ ਕਹਿ ਦਿੰਦੇ ਆ ਜੀ ਸਾਨੂੰ ਬਚਾਓ ਸਾਨੂੰ ਬਚਾਓ, ਸੋਗ ਕਰਨ ਲੱਗ ਜਾਂਦੇ ਆ। ਤੇ ਜੇ ਥੋੜ੍ਹਾ ਜਿਹਾ ਜੀਵਨ ਵਧੀਆ ਹੋ ਗਿਆ, ਹਲਕਾ ਜਿਹਾ ਦੁੱਖ ਪਿੱਛੇ ਹਟ ਕੇ ਸੁੱਖ ਅੱਗੇ ਆ ਗਿਆ, ਫਿਰ ਭੁੱਲ ਜਾਂਦੇ ਆ। ਤਾਂ ਇਹ ਮਹਾਰਾਜ ਕਹਿੰਦੇ ਹਜੇ ਤੁਸੀਂ ਪੰਜਾਂ ਵੱਸ ਹੋ ਕੇ ਸਿਮਰਨ ਕਰ ਰਹੇ ਹੋ, ਆਪ ਦੇ ਲਈ ਨਹੀਂ ਕਰ ਰਹੇ, ਤੁਹਾਨੂੰ ਖੇਲ ਨਹੀਂ ਸਮਝ ਆਇਆ। ਤਾਂ ਹੀ ਕਈ ਕਈ ਸਾਲ ਸਿਮਰਨ ਕਰਕੇ ਕਈ ਵਾਰੀ ਬਿਪਤਾ ਜ਼ਿਆਦਾ ਆ ਜਾਂਦੀ ਹੈ, ਕੋਈ ਪਿਛਲਾ ਕਰਮ ਜ਼ਿਆਦਾ ਪ੍ਰਗਟ ਹੋ ਗਿਆ, ਉਹ ਪਿੱਛੇ ਹਟ ਜਾਂਦੇ ਨੇ, ਟੁੱਟ ਜਾਂਦੇ ਆ। ਤਾਂ ਦੂਜੇ ਵੀ ਗੁਰਮੁਖ ਕਹਿਣਗੇ ਜੀ ਇਹਦੀ ਤਾਂ ਬਹੁਤ ਅਵਸਥਾ ਸੀ, ਇਹ ਤਾਂ ਇੰਨਾ ਸਿਮਰਨ ਕਰਦਾ ਸੀਗਾ, ਇਹ ਕਿਵੇਂ ਇੱਕਦਮ ਪਿੱਛੇ ਹਟ ਗਿਆ? ਤੈਨੂੰ ਹਜੇ ਨਹੀਂ ਗਿਆਨ ਹੋਇਆ ਵੀ ਦੁਨੀਆ ਕੀ ਹੈ, ਹਜੇ ਨਹੀਂ ਗਿਆਨ ਹੋਇਆ ਵੀ ਦੁਨੀਆ ਕੀ ਹੈ, ਕੁਛ ਵੀ ਨਹੀਂ ਹੈ, ਇਹ ਤਾਂ ਇੱਕ ਖੇਲ ਹੈ, ਕਦੇ ਉੱਪਰ ਕਦੇ ਨੀਚੇ। ਤਾਂ ਫਿਰ ਥਿਰ ਕੌਣ ਹੈ, ਕਿਵੇਂ ਜਾਈਏ ਮਹਾਰਾਜ? ਫਿਰ ਇਹੀ ਕੁਛ ਹੀ ਕਰੀ ਜਾਣਾ ਜੀ, ਕਦੇ ਹੱਸਣ ਲੱਗ ਗਏ, ਕਦੇ ਰੋਣ ਲੱਗ ਗਏ, ਕਦੇ ਝਗੜਾ ਕਰਨ ਲੱਗ ਗਏ, ਕਦੇ ਨਿਭਣ ਲੱਗ ਗਏ, ਕਿਵੇਂ ਨਿਕਲੀਏ ਇਹਦੇ ਵਿੱਚੋਂ? ਇਹ ਤਾਂ ਫਿਰ ਜੰਮਣ ਮਰਨ ਦੇ ਵਿੱਚ ਲੈ ਆਊਗਾ। ਸਾਡੀਆਂ ਆਸਾਂ ਮਨਸਾ ਤਾਂ ਪੂਰੀਆਂ ਹੀ ਨਹੀਂ ਹੋਈਆਂ, ਨਾ ਆਪਦੇ ਜੀਵਨ ਨੂੰ ਲੈ ਕੇ ਨਾ ਸੰਸਾਰ ਨੂੰ ਲੈ ਕੇ। ਉਹ ਕਹਿੰਦੇ ਇੱਕ ਹਰੀ ਦਾ ਰੰਗ ਹੈ ਜੋ ਥਿਰ ਹੈ, ਜੇ ਤੁਸੀਂ ਉਹ ਮਨ ਤੇ ਚੜ੍ਹਾ ਲਓ। ਹਰੀ ਹੈ ਜਿਹੜਾ, ਨਾ ਉਹ ਡੋਲਣ ਵਿੱਚ ਆਉਂਦਾ ਹੈ, ਨਾ ਉਹ ਹਰਖ ਵਿੱਚ ਆਉਂਦਾ ਹੈ, ਨਾ ਉਹ ਸੋਗ ਵਿੱਚ ਆਉਂਦਾ ਹੈ, ਨਾ ਉਹ ਵਾਧੇ ਘਾਟੇ ਵਿੱਚ ਆਉਂਦਾ ਹੈ, ਉਹ ਹਮੇਸ਼ਾ ਇੱਕ ਰੰਗ ਦੇ ਵਿੱਚ ਰਹਿੰਦਾ ਹੈ। ਤੁਸੀਂ ਉਹਦੇ ਵਿੱਚ ਧਿਆਨ ਲਾਓ, ਫਿਰ ਤੁਸੀਂ ਨਿਕਲ ਸਕਦੇ ਹੋ। ਨਹੀਂ ਤਾਂ ਫਿਰ ਜਿੰਨੇ ਜ਼ਿੰਦਗੀ ਦੇ ਸੋਗ ਨੇ, ਜਿੱਥੇ ਆਪਾਂ ਨੂੰ ਘਾਟੇ ਮਿਲੇ ਨੇ, ਉਹ ਵੀ ਯਾਦਾਂ ਵਿੱਚ ਆ ਕੇ, ਫੁਰਨਿਆਂ ਵਿੱਚ ਆ ਕੇ ਤੰਗ ਕਰਦੇ ਨੇ ਵੀ ਆਹ ਕੰਮ ਨਹੀਂ ਆਪਣੇ ਬਣੇ। ਮਨ ਫਿਰ ਚਾਹੁਣ ਲੱਗ ਗਿਆ ਨਾ ਵੀ ਬਣਨੇ ਚਾਹੀਦੇ ਸੀ, ਇੱਛਾ ਤਾਂ ਬਣ ਗਈ ਨਾ, ਇੱਛਾ ਬਣ ਗਈ, ਮਨ 'ਚ ਵਸ ਗਈ ਵੀ ਆਹ ਕੰਮ ਨਹੀਂ ਮੇਰੇ ਬਣੇ, ਆ ਬਣਨੇ ਚਾਹੀਦੇ ਸੀ। ਪੰਜ ਇਹੀ ਤਾਂ ਚਾਹੁੰਦੇ ਹੁੰਦੇ ਕੋਈ ਨਹੀਂ ਬਣਾਵਾਂਗੇ, ਇਸ ਵਾਰੀ ਸਮਾਂ ਤੇਰੇ ਕੋਲ ਘੱਟ ਸੀ, ਦੁਬਾਰਾ ਸਮਾਂ ਲੈ ਕੇ ਆ ਫਿਰ ਬਣਾਵਾਂਗੇ। ਉਹ ਸਮਾਂ ਲਿਆਏਗਾ, ਹਾਂ ਤੂੰ ਪਹਿਲੋਂ ਕਹਿੰਦਾ ਸੀ ਵੀ ਐਂ, ਉਹ ਅਗਲੇ ਜਨਮ 'ਚ ਉੱਧਰ ਨੂੰ ਚਲਾਤਾ। ਉਹ ਖੇਡਦੇ ਖੇਡਦੇ ਹੋਰ ਇੱਛਾਵਾਂ ਬਣ ਗਈਆਂ ਵੀ ਐ ਨਹੀਂ ਐ ਹੋਣਾ ਚਾਹੀਦਾ ਸੀ, ਕਿਉਂਕਿ ਅਜੇ ਹਰਖ ਸੋਗ ਵਿੱਚ ਚੱਲਦਾ ਹੈ ਨਾ। ਖੁਸ਼ੀਆਂ ਨੂੰ ਵੀ ਮਨ 'ਚ ਵਸਾਇਆ ਹੋਇਆ, ਸੋਗਾਂ ਨੂੰ ਵੀ ਮਨ 'ਚ ਵਸਾਇਆ, ਉਹਨਾਂ ਦੇ ਆਧਾਰ 'ਤੇ ਅੰਦਰੋਂ ਫੈਸਲੇ ਲੈਂਦਾ ਹੈ, ਪਰਿਵਾਰ ਦੇ ਪ੍ਰਤੀ, ਦੁਨੀਆ ਦੇ ਪ੍ਰਤੀ। ਤਾਂ ਉਹ ਮਨ ਦੇ ਵਿੱਚ ਜਦੋਂ ਇੱਛਾ ਰੱਖਦਾ ਵੀ ਆਹ ਨਹੀਂ ਆਹ ਹੋਣਾ ਚਾਹੀਦਾ ਸੀ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਉਹ ਜਿਹੜੇ ਮਨ ਦੇ ਵਿੱਚ ਇੱਕ ਆਪ ਦੇ ਮੁਤਾਬਕ, ਆਪ ਦੀ ਮੱਤ ਦੇ ਮੁਤਾਬਕ ਹੁਕਮ ਵਸਾਇਆ ਹੋਇਆ ਆਪ ਦੇ ਅੰਦਰ ਵੀ ਐ ਨਹੀਂ ਐ ਦੁਨੀਆ ਹੋਣੀ ਚਾਹੀਦੀ ਆ ਜਾਂ ਮੇਰਾ ਜੀਵਨ ਐ ਹੋਣਾ ਚਾਹੀਦਾ, ਉਹ ਹੁਕਮ ਤੋਂ ਬਾਹਰ ਦੇ ਵਿਚਾਰ ਨੇ ਜਿਹੜੇ ਸਾਡੇ ਅੰਦਰ ਵਸੇ ਹੋਏ ਆ।
ਜੋ ਬ੍ਰਹਮ ਦੀ ਗਿਆਨ ਦੀ ਖੇਲ ਸਮਝਣ ਨਾ ਕਰਕੇ ਜਿਹੜੀਆਂ ਸਾਡੇ ਮਨ ਦੇ ਵਿੱਚ ਆਸ਼ਾ ਅਭਿਲਾਸ਼ਾਵਾਂ ਵਸੀਆਂ ਹੋਈਆਂ ਨੇ, ਇਸੇ ਨੂੰ ਹੀ ਕਹਿੰਦੇ ਨੇ ਅੰਦਰ ਤੁਹਾਡੇ ਕੂੜ ਵਸਿਆ ਹੋਇਆ ਹੈ, ਅੰਦਰ ਤੁਹਾਡੇ ਖੁਆਰੀ ਵਸੀ ਹੋਈ ਹੈ। ਉਹ ਕਿਹੜੀ ਹੈ? ਜਿਹੜੀ ਆਪ ਦੀ ਸਿੱਧੀ ਮੱਤ ਦੇ ਮੁਤਾਬਕ ਅਸੀਂ ਫੁਰਨੇ ਮਨ 'ਚ ਵਸਾ ਲਏ। ਗੁਰੂ ਕਹਿੰਦਾ ਵੀ ਹੁਕਮ 'ਚ ਚੱਲਣਾ ਸੀ, ਹਰਖ ਆ ਗਿਆ ਕੋਈ ਗੱਲ ਨਹੀਂ, ਖੁਸ਼ ਹੋ ਜਾਓ, ਸੋਗ ਆ ਗਿਆ ਕੋਈ ਨਹੀਂ, ਉਹਦੇ 'ਚ ਪਰ ਸਿਮਰਨ ਕਰੀ ਜਾਓ। ਤਾਂ ਸਾਨੂੰ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਤੁਹਾਨੂੰ ਸੰਸਾਰ ਵਿੱਚ ਚੱਲਣਾ ਇਸ ਤਰ੍ਹਾਂ ਨਹੀਂ ਆਏਗਾ ਜਿੰਨੀ ਦੇਰ ਤੱਕ ਤੁਸੀਂ ਸਾਧ ਸੰਤਾਂ ਦੇ ਨਾਲ ਨਹੀਂ ਜੁੜਦੇ। ਉਹ ਵੀ ਸੰਪੂਰਨ ਹੋਣ, ਜਿਹੜੇ ਨਾਮ ਦੇ ਨਾਲ ਜੁੜੇ ਹੋਣ, ਉਹ ਤੁਹਾਨੂੰ ਦੱਸਣਗੇ ਵੀ ਕਿਵੇਂ ਚੱਲਣਾ। ਕਿਉਂਕਿ ਜਿਹੜੇ ਅਨਾੜੀ ਸੰਤ ਵੀ ਹੁੰਦੇ ਨੇ, ਉਹਨਾਂ ਕੋਲ ਜਾ ਕੇ ਜਦੋਂ ਆਪਾਂ ਦੱਸਦੇ ਹਾਂ ਵੀ ਸਾਡੇ ਘਰ ਕਲੇਸ਼ ਬਹੁਤ ਰਹਿੰਦਾ ਹੈ ਜਾਂ ਸਾਨੂੰ ਘਾਟਾ ਪੈ ਗਿਆ, ਉਹਨਾਂ ਨੂੰ ਬ੍ਰਹਮ ਗਿਆਨ ਨਹੀਂ, ਉਹ ਤੁਹਾਨੂੰ ਸਗੋਂ ਵਹਿਮ 'ਚ ਪਾ ਦੇਣਗੇ ਵੀ ਤੁਹਾਡੇ ਘਰ ਕੀਤਾ ਕਰਾਇਆ, ਤੁਹਾਡੇ ਘਰ ਐਂ ਆ, ਤੁਹਾਡੇ ਘਰ ਉਹ। ਉਹਨਾਂ ਨੇ ਬ੍ਰਹਮ ਗਿਆਨ ਥੋੜ੍ਹਾ ਨਾ ਦੇਣਾ, ਉਹਦਾ ਚੱਕਰਾਂ 'ਚ ਹੀ ਛੱਡ ਦਿਓ। ਧਾਗੇ ਬੰਨ੍ਹ ਕੇ ਜੇ ਇਲਾਜ ਹੋ ਵੀ ਗਿਆ ਤੇ ਉਹਦਾ ਫਾਇਦਾ ਕੀ ਆ, ਫਸਿਆ ਤਾਂ ਫਿਰ ਉਹਦੇ ਵਿੱਚ ਹੀ ਰਿਹਾ। ਤਾਂ ਉਹਨਾਂ ਨੇ ਸਾਨੂੰ ਕੁਝ ਹੋਰ ਹੀ ਇਲਾਜ ਦੱਸਣੇ ਆ, ਪਰ ਗੁਰਬਾਣੀ ਗੁਰੂ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਆ ਇਹ ਤਪ ਕਰਨਾ ਪੈਣਾ ਤੈਨੂੰ। ਇਹੀ ਤਾਂ ਤਪ ਹੈ ਵੀ ਜਦੋਂ ਸਮਝ ਗਿਆ ਹਰਖ ਸੋਗ ਬੈਰਾਗ ਆਨੰਦੀ ਖੇਲਰੀ ਦਿਖਾਇਓ, ਫਿਰ ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਗੁਰਮੰਤਰ ਦੇ ਅਭਿਆਸ ਤੋਂ ਬਿਨਾਂ, ਸ਼ਬਦ ਦੇ ਅਭਿਆਸ ਤੋਂ ਬਿਨਾਂ ਸੰਸਾਰ ਦਾ ਕੋਈ ਕੰਮ ਨਹੀਂ ਕਰਨਾ। ਪਹਿਲੋਂ ਸਵੇਰੇ ਬੈਠੋ, ਤੁਸੀਂ ਗੁਰਮੰਤਰ ਦਾ ਅਭਿਆਸ ਕਰੋ ਤੇ ਅਕੱਥ ਦੀ ਵਿਚਾਰ ਨੂੰ ਪੜ੍ਹੋ, ਭਾਵ ਨਿਤਨੇਮ ਦੀ ਬਾਣੀ ਹੈ, ਸਹਿਜ ਪਾਠ ਦੀ ਬਾਣੀ। ਪਹਿਲੋਂ ਸਿਮਰਨ ਕਰਕੇ ਫਿਰ ਬਾਣੀ ਪੜ੍ਹ ਲਈ, ਤਾਂ ਕਿ ਸਿਮਰਨ ਕਰਨ ਤੋਂ ਬਾਅਦ ਜਦੋਂ ਬਾਣੀ ਪੜ੍ਹਾਂਗੇ ਗਿਆਨ ਪ੍ਰਾਪਤ ਹੋਇਆ। ਜਾਂ ਅੱਜ ਕੱਲ੍ਹ ਜਿਵੇਂ ਅਕੱਥ ਕਥਾ ਚੱਲਦੀਆਂ YouTube ਤੇ, ਤਾਂ ਬੜਾ ਸੌਖਾ ਹੋ ਗਿਆ, ਕਥਾ ਸੁਣੋ ਇੱਕ ਰੋਜ਼ ਦੀ, ਨਾਲ ਸਿਮਰਨ ਕਰੋ ਤੇ ਮਨ ਆ ਗਿਆ। ਹੁਣ ਆਪਾਂ ਕੰਮ ਤੇ ਜਾਣਾ ਤੇ ਆਪਾਂ ਨੂੰ ਪਤਾ ਹੈ ਕਿ ਕੰਮ ਤੇ ਜਾ ਕੇ ਫਿਰ ਉਵੇਂ ਹੀ ਆਸ਼ਾ ਅਭਿਲਾਸ਼ਾ ਸ਼ੁਰੂ ਹੋਏਗੀ, ਉੱਥੇ ਹਰਖ ਸੋਗ ਸ਼ੁਰੂ ਹੋਏਗਾ। ਤਾਂ ਉੱਥੇ ਫਿਰ ਸਾਨੂੰ ਗੁਰੂ ਕਹਿੰਦੇ ਆ ਕਿ ਜਿਵੇਂ ਜਿਵੇਂ ਕੰਮ ਤੇ ਜਾਓਗੇ, ਜਿਵੇਂ ਸੰਸਾਰ ਦਾ ਤੁਸੀਂ ਕਰਮ ਕਰਨਾ ਹੈ, ਨਾਲ ਨਾਲ ਸਿਮਰਨ ਕਰਨਾ ਹੈ। ਸਿਮਰ ਸਿਮਰ ਹਰ ਕਾਰਨ ਕਰਨਾ। ਜਦੋਂ ਆਪਾਂ ਕਰਮ ਦੇ ਨਾਲ ਸਿਮਰਨ ਕਰਾਂਗੇ, ਅਭਿਆਸ ਕਰਦੇ ਜਾਵਾਂਗੇ, ਕਰਮ ਦੇ ਨਾਲ ਸਿਮਰਨ ਕਰਦੇ ਜਾਵਾਂਗੇ, ਤਾਂ ਜਿੱਥੇ ਕਰਮ ਜ਼ੋਰ ਕਰਨ ਲੱਗੂਗਾ, ਜਿੱਥੇ ਆਪਾਂ ਨੂੰ ਲੱਗਿਆ ਵੀ ਆਪਾਂ ਹੁਣ ਫਸਣ ਲੱਗੇ ਹਾਂ, ਇੱਕ ਚਿੱਤ ਹੋ ਜਾਣਾ ਹੈ। ਮਹਾਰਾਜ ਕਹਿੰਦੇ ਨੇ ਇੰਨੀ ਕਲਾ ਆਉਣੀ ਚਾਹੀਦੀ ਹੈ, ਜਦੋਂ ਲੱਗੇ ਵੀ ਕਰਮ ਦਾ ਜ਼ੋਰ ਪੈਣ ਲੱਗਾ ਹੈ, ਅਸੀਂ ਫਸਣ ਲੱਗੇ ਹਾਂ, ਇੱਕ ਖਿੰਨ ਦੇ ਵਿੱਚ ਉਹਦੇ ਤੋਂ ਵੱਖਰੇ ਹੋ ਜਾਓ, ਉਹਦੇ 'ਚ ਫਸਣਾ ਨਹੀਂਗਾ। ਜਦੋਂ ਲੱਗੇ ਨਾ ਵੀ ਹੁਣ ਬਸ ਅਗਨ ਵਧਣ ਲੱਗੀ ਹੈ, ਇੱਥੇ ਕੋਈ ਖਰਾਬੀ ਹੋਊਗੀ, ਮੇਰਾ ਮਨ ਡਿੱਗੂਗਾ ਇਹਦੇ 'ਚ, ਕਹਿੰਦੇ ਏਕ ਚਿੱਤ ਇੱਕ ਛਿਨ ਜਿਨ ਧਿਆਇਓ, ਕਾਲ ਫਾਸ ਤਾ ਕੇ ਵਿੱਚ ਨਾ ਆਇਓ। ਜਿਵੇਂ ਜਾਨਵਰ ਬੈਠਾ ਹੁੰਦਾ ਨਾ, ਉਹਨੂੰ ਪਤਾ ਲੱਗਦਾ ਮੈਨੂੰ ਫੜਨ ਲੱਗਾ, ਮਾਰ ਕੇ ਉਡਾਰੀ ਉੱਪਰ ਨੂੰ ਉੱਡ ਜਾਂਦਾ। ਇਸੇ ਤਰ੍ਹਾਂ ਜਦੋਂ ਸਾਨੂੰ ਲੱਗਦਾ ਵੀ ਹੁਣ ਇੱਥੇ ਕ੍ਰੋਧ ਵਧੂਗਾ, ਇਸ ਜਗ੍ਹਾ ਤੇ ਹੁਣ ਹੰਕਾਰ ਵੱਧ ਜਾਣਾ ਹੈ, ਇੱਥੇ ਹੁਣ ਕਾਮ ਕੰਮ ਕਰੇਗਾ ਮੇਰੇ ਤੇ, ਉੱਥੇ ਹੀ ਇੱਕ ਚਿੱਤ ਹੋ ਜਾਓ। ਜਿਨ੍ਹਾਂ ਨੂੰ ਜੋਤ ਦੇ ਸਨਮੁਖ ਨੇ, ਉਹ ਜੋਤ ਦੇ ਵਿੱਚ ਧਿਆਨ ਲਾ ਲੈਣ, ਇੱਕੋ ਖਿੰਨ ਵਿੱਚ ਉੱਧਰੋਂ ਧਿਆਨ ਬਦਲੀ ਕਰ ਲਓ, ਸੁਣੋ ਹੀ ਨਾ, ਉੱਧਰ ਧਿਆਨ ਨਾ ਦਿਓ। ਤੇ ਜਿਹੜਾ ਨਹੀਂ ਉਹ ਆਪਦਾ ਸਿਮਰਨ ਸ਼ੁਰੂ ਕਰ ਲਏ, ਹਟ ਜੇ ਉਹਦੇ ਤੋਂ ਪਿੱਛੇ। ਤਾਂ ਇਹ ਜਦੋਂ ਆਪਾਂ ਇੱਕ ਰੰਗ ਵਿੱਚ ਰਹਿਣ ਲੱਗ ਗਏ, ਉੱਥੇ ਖਾਲਸੇ ਦੀ ਪਹਿਚਾਣ ਹੈ।
ਮਾਲਕ ਬੜੇ ਖੁਸ਼ ਹੁੰਦੇ ਨੇ, ਚਾਹੇ ਵਿਆਹ ਤੇ ਹੋਵੇ, ਚਾਹੇ ਮਰਗ ਤੇ ਹੋਵੇ, ਚਾਹੇ ਦੋਸਤਾਂ 'ਚ ਬੈਠਿਆ ਹੋਵੇ, ਚਾਹੇ ਇਹ ਪਰਿਵਾਰ 'ਚ ਬੈਠਿਆ ਹੋਵੇ, ਸਾਰਾ ਕੰਮ ਵੀ ਕਰੀ ਜਾਂਦਾ, ਸਿਮਰਨ ਨਹੀਂ ਛੱਡਦਾ ਬੰਦਾ। ਇਹ ਗੁਰਮੁਖ ਸਿਮਰਨ ਨਹੀਂ ਛੱਡਦਾ, ਬੜੀ ਕਿਰਪਾ ਇਹਦੇ ਤੇ, ਕਿਉਂਕਿ ਉਹਨੂੰ ਪਤਾ ਜਿਹਦਾ ਸਿਮਰਨ ਬੰਦ ਹੋ ਗਿਆ, ਜਿਹਦਾ ਸੱਚ ਦੀ ਸੇਵਾ ਬੰਦ ਹੋ ਗਈ, ਜਿਹੜਾ ਸੰਗਤ ਤੋਂ ਪਿੱਛੇ ਹਟਣ ਲੱਗ ਗਿਆ, ਉਹ ਇੱਕੋ ਨਹੀਂ ਹੈਗਾ, ਹਜੇ ਉਹ ਦੁਚਿੱਤੀ ਚ ਆ, ਉਹ ਜੰਮਣ ਮਰਨਾ। ਜਿਹੜਾ ਇੱਕੋ ਜਿਹਾ ਰਹਿੰਦਾ, ਅਭਿਆਸ ਚੱਲਦਾ ਰਹਿੰਦਾ, ਉਹਦਾ ਰਸ ਚੱਲਦਾ ਰਹਿੰਦਾ, ਪ੍ਰੈਕਟੀਕਲ ਚੱਲਦਾ ਰਹਿੰਦਾ, ਜੋ ਮਰਜ਼ੀ ਕੰਮ ਹੋਵੇ ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿੰਦਾ। ਅਸੀਂ ਆਪ ਦਾ ਜਿੰਨੀ ਸਾਡੀ ਡਿਊਟੀ ਮਾਲਕ ਨੇ ਲਾਈ ਆ, ਅਸੀਂ ਆਪ ਦਾ ਸਿਮਰਨ ਨਹੀਂ ਛੱਡਦੇ, ਨਾ ਤੁਰਦੇ ਫਿਰਦੇ ਛੱਡੀਏ, ਨਾ ਬੈਠ ਕੇ ਛੱਡੀਏ, ਪ੍ਰੈਕਟੀਕਲ ਵੀ ਕਰ ਰਹੇ ਹਾਂ, ਤਾਂ ਉਸ ਗੁਰਮੁਖ ਦੇ ਉੱਪਰ ਕਿਰਪਾ ਹੋਣੀ ਹੋਣੀ ਹੁੰਦੀ ਹੈ, ਲਾਜ਼ਮੀ ਕਿਰਪਾ ਹੋਣੀ ਹੁੰਦੀ ਹੈ। ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰੂ ਵਾਹਿਗੁਰੂ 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 ਵਾਹਿਗੁਰੂ।